ਇਹ ਟੁੱਟੇ ਜਿਹੇ ਹੋਈ ਜਾਂਦੇ, ਜੀਟੀਪੀਐਲ ਵਾਲੇ ਨੇ ਲੁੱਕ ਪਾਤੀ ਕਿਉਂਕਿ ਇਹ ਟਾਂਕੇ ਲਾਤੇ ਸੜਕ ਦੇ ਉੱਪਰ। ਉਰੇ ਟੋਏ ਕਾਫੀ ਤੇ ਪਰ ਉਰੇ ਵਧੀਆ ਬਣਾਤੇ ਨੇ ਨਾ, ਟਾਂਕੇ ਲਾ ਕੇ ਨਾ ਸਾਰੇ ਐਨ ਵਧੀਆ ਬਣ ਗਈ ਸੜਕ। ਇਹ ਇੱਧਰਲੀ ਸਾਈਡ ਖੁੰਨੀ ਮਾਜਰੇ ਕਾ ਪਲੇਗਰਾਉਂਡ ਆ ਗਿਆ, ਉਹਦਾ ਹੀ ਬੁਰਾ ਹਾਲ ਆ। ਉਹ ਅੱਗੇ ਸਾਹਮਣੇ ਟ੍ਰੀਟਮੈਂਟ ਪਲਾਟ ਲੱਗ ਰਿਹਾ, ਆਹ ਉਹ ਸਾਹਮਣੇ ਟ੍ਰੀਟਮੈਂਟ ਪਲਾਟ ਲੱਗ ਰਿਹਾ। ਇਹ ਸਬਜ਼ੀ ਦੀ ਰੇਹੜੀਆਂ ਲੱਗਦੀਆਂ ਨੇ ਮੇਰੇ ਪਿੰਡ ਵਾਲਿਆਂ ਦੀਆਂ, ਵਿੱਚੇ ਭਈਆਂ ਦੀਆਂ, ਵਿੱਚੇ ਪੰਜਾਬੀਆਂ ਦੀਆਂ। ਆਹ ਦੇਖੋ ਸੜਕ ਦਾ ਕਿੰਨਾ ਬੁਰਾ ਹਾਲ ਹੈ, ਬੁਰਾ ਹਾਲ ਹੋਇਆ ਵਾ ਸੜਕ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਜਿਹੜੇ ਖੁੰਨੀ ਮਾਜਰੇ ਨੂੰ ਨਾ ਜਿੰਨੇ ਵੀ ਬਾਈ ਜੀ ਰਸਤੇ ਐਂਟਰ ਹੁੰਦੇ ਆ ਨਾ, ਸਾਰੇ ਪੱਟੇ ਹੋਏ ਆ, ਗਾਰਾ ਪਾਣੀ ਖੜਾ, ਟੋਏ ਪਏ ਹੋਏ ਆ। ਸਾਲ ਲੱਗ ਜਾਵੇ, ਡੇਢ ਸਾਲ ਲੱਗ ਜਾਵੇ, ਕੋਈ ਪਤਾ ਨਹੀਂ ਹੈ ਕਦੋਂ ਆਉਣੀ ਆ ਇਹ। ਕਿਹੜੇ ਕਿਹੜੇ ਟੋਏ ਹੋਏ ਨਾ। ਇਹ ਸੜਕ ਹੈਗੀ ਜੀਟੀਪੀਐਲ ਦੀ, ਪਿੰਡ ਵਾਲੀ ਸੜਕ ਦਾ ਜ਼ਿਆਦਾ ਬੁਰਾ ਹਾਲ ਹੈ ਕਿਉਂਕਿ ਇਹ ਟੋਏ ਪਏ ਹੋਏ ਆ, ਉੱਥੇ ਪੈ ਪੈ ਰਹੇ ਆ ਨਾ ਸੀਵਰੇਜ ਦੇ, ਉਹਦੇ ਕਰਕੇ ਪੱਟ ਪਟੀਆ ਹੋਇਆ ਵਾ। ਆ ਜੀਟੀਪੀਐਲ ਦਾ ਮੇਨ ਗੇਟ ਆ ਗਿਆ ਜਿਹੜਾ ਲਾਂਡਰਾ ਰੋਡ ਤੇ ਆ। ਇਹ ਲਾਂਡਰਾ ਰੋਡ ਆ ਗਿਆ, ਖਰੜ ਤੇ ਲਾਂਡਰਾ ਰੋਡ। ਇੱਥੇ ਦੁਪਹਿਰ ਨੂੰ ਬੜਾ ਬੁਰਾ ਹਾਲ ਹੁੰਦਾ ਬਾਈ ਜੀ, ਜਾਮ ਲੱਗ ਜਾਂਦਾ ਇੱਥੇ ਕਿਉਂਕਿ ਬਾਰਿਸ਼ ਪੈ ਜਾਂਦੀ ਹੈ, ਪਾਣੀ ਖੜ ਜਾਂਦਾ, ਲੋਕ ਡਰਦੇ ਆ ਪਾਣੀ ਵਿੱਚ ਵੜਨੇ ਤੋਂ ਵੀ। ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਉਰੇ ਦੁਪਹਿਰੀ ਦੇ ਬਾਅਦ। ਛੁੱਟੀ ਦਾ ਟਾਈਮ ਹੁੰਦਾ ਸਕੂਲ ਦਾ ਬੱਚਿਆਂ ਦਾ, ਕਾਫੀ ਜਾਮ ਲੱਗ ਜਾਂਦਾ ਹੈ ਰੋਡ ਤੇ। ਉਹ ਉੱਥੋਂ ਲੈ ਕੇ ਇੱਧਰ ਕਾਫੀ ਸ਼ਿਵਾਲਿਕ ਦੇ ਗੇਟ ਤੱਕ ਹੁੰਦਾ ਜਾਮ ਲੱਗਿਆ। ਇਹ ਟੋਏ ਪਏ ਹੋਏ ਆ, ਇੱਥੋਂ ਲੋਕ ਕੱਢਦੇ ਨਹੀਂ ਹੈਗੇ। ਹਰੇਕ ਬੰਦਾ ਕਹਿੰਦਾ ਮੈਂ ਸਾਫ਼ ਜਗ੍ਹਾ ਵਿੱਚ ਨੂੰ ਜਾਵਾਂ, ਚਾਹੇ ਮੈਂ ਚਾਹੇ ਕੋਈ ਹੋਰ ਹੋਵੇ। ਹੋਰ ਜੀ, ਹਰੇਕ ਬੰਦਾ ਬਾਈ ਜੀ ਆਪ ਸੇਫ ਰਹਿਣਾ ਸੇਫ ਰਹਿਣਾ ਚਾਹੁੰਦਾ ਏ, ਕਿਉਂਕਿ ਦੂਏ ਦੀ ਕੋਈ ਪਰਵਾਹ ਨਹੀਂ ਕਰਦਾ ਹੈਗਾ, ਚਾਹੇ ਕੋਈ ਵੀ ਹੋਵੇ। ਬੜੀ ਗੱਡੀ ਵਾਲਾ ਛੋਟੀ ਗੱਡੀ ਵਾਲੇ ਦੀ ਪਰਵਾਹ ਨਹੀਂ ਕਰਦਾ ਹੈਗਾ, ਬਾਈਕ ਵਾਲਾ ਗੱਡੀ ਵਾਲੇ ਦੀ ਪਰਵਾਹ ਨਹੀਂ ਕਰਦਾ। ਉਹ ਕਹਿੰਦਾ ਮੈਂ ਜਾਵਾਂ ਪਹਿਲਾਂ। ਦੌੜ ਲੱਗੀ ਹੋਈ ਹੈ, ਸਭ ਨੂੰ ਭੱਜਣੇ ਕੀ ਲੱਗੀ ਹੋਈ ਹੈ। ਹਰੇਕ ਬੰਦਾ ਕਹਿੰਦਾ ਵੀ ਮੈਂ ਨਿਕਲ ਜਾ ਪਹਿਲਾਂ, ਵੀ ਦੂਸਰਾ ਬੰਦਾ ਜਾਓ ਨਾ ਜਾਓ, ਖੂਹ ਮਾ ਗਿਰੋ, ਖਾਈ ਮਾ ਗਿਰੋ, ਜਿੱਥੇ ਮਰਜ਼ੀ ਗਿਰੋ, ਹੈਨਾ। ਟ੍ਰੈਫਿਕ ਬਹੁਤ ਜ਼ਿਆਦਾ ਹੈ, ਆਬਾਦੀ ਬਹੁਤ ਜ਼ਿਆਦਾ ਵੱਧ ਗਈ, ਸੜਕਾਂ ਛੋਟੀਆਂ ਰਹਿ ਗਈਆਂ ਕਿਉਂਕਿ ਹਰ ਇੱਕ ਘਰ ਦੇ ਵਿੱਚ ਦੋ ਦੋ ਗੱਡੀਆਂ, ਹਰ ਇੱਕ ਘਰ ਵਿੱਚ। ਛੁੱਟੀ ਦੇ ਟਾਈਮ ਜਾਮ ਲੱਗ ਜਾਂਦਾ ਇੱਥੇ, ਬਹੁਤ ਬੁਰਾ ਹਾਲ ਹੋ ਜਾਂਦਾ ਬਾਈ।
ਟਾਈਮ ਬਾਈ ਜੀ ਸਾਢੇ ਛੇ ਹੋ ਗਏ ਆ। ਮਿਲਦੇ ਆ ਬਾਅਦ ਚ ਆਪਾਂ ਤੁਹਾਨੂੰ। ਹੁਣ ਆਪਾਂ ਖਰੜ ਐਂਟਰ ਕਰ ਚੁੱਕੇ ਆ, ਲਾਈਟਾਂ ਆ ਗਈਆਂ ਖਰੜ ਵਾਲੀਆਂ, ਫਿਰ ਮਿਲਦੇ ਆ ਆਪਾਂ ਹੁਣ ਤੁਹਾਨੂੰ। ਵੜ ਗਏ ਆਪਾਂ ਸ਼ਿਵ ਜੋਤ ਵਿੱਚ, ਸ਼ਿਵ ਜੋਤ ਢਾਬਾ। ਉਹ ਸਾਹਮਣੇ ਸ਼ਿਵ ਜੋਤ ਢਾਬਾ। ਆ ਜਾ ਵੀ, ਆ ਜਾ, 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 ਆ ਜਾ। ਪਿੱਛੇ ਲੱਗ ਜਾ ਮੇਰੇ ਤੂੰ, ਪਤਾ ਨਹੀਂ ਕਿਆ ਜਿੱਦ ਹੈ। ਜਦ ਵੀ ਆਉਂਦਾ ਜਦੇ ਪੈਂਦਾ ਸਾਲਾ। ਚਲੋ ਮਿਲਦੇ ਆ ਬਾਈ ਆਪਾਂ ਅੱਗੇ ਜਾ ਕੇ। ਹੱਸ ਕੇ ਦਿਖਾ, ਹੱਸ ਕੇ ਦਿਖਾ, ਬਾਏ ਕਰ, ਬਾਏ ਕਰ, ਬਾਏ ਕਰ, ਬਾਏ ਕਰ। ਕਹਿੰਦੇ ਬਾਏ ਬੋਲੋ, ਬਾਏ ਟਾਟਾ। क्या खा रहा है दिखा दे, वो दूसरी भी दिखा दे, ਉਹਨੂੰ ਵੀ ਦਿਖਾ ਲੈ। ਚੱਲ ਸ਼ਾਬਾਸ਼ ਤੇਰੇ। ਕਹਿੰਦੇ ਮੈਂ ਚਾਕਲੇਟ ਖਾਣਾ, ਠੀਕ ਹੈ? रोना नहीं है, कहते रोने का नहीं, ठीक है? अच्छा बच्चा, और मम्मा मम्मा पे जाएंगे, मम्मा पे जाएंगे। ਹੁਣ ਆਪਾਂ ਮੰਮਾ ਪਾਸੇ ਜਾ ਰਹੇ ਹਾਂ ਉਹਦੇ, ਠੀਕ ਹੈ? ਉਹ ਅੱਗੇ ਜਾ ਰਹੇ ਗੱਡੀ ਲੈ ਕੇ ਮੰਮਾ। ਚਲੋ ਅੱਗੇ ਆਪਾਂ ਚੱਲਦੇ, ਠੀਕ ਹੈ? ਹਾਂ, ਇਹ ਬਾਈ ਹੈਗਾ ਹੈ ਰਾਘਵ ਸ੍ਰੀਵਾਸਤਵ। ਛੁੱਟੀਆਂ ਹੋ ਗਈਆਂ ਨਾ ਜਿਹੜੀਆਂ ਵਿੱਚ ਨੂੰ ਉਹਨਾਂ ਨੇ ਕੰਮ ਖਰਾਬ ਕਰਤਾ। ਪਹਿਲਾਂ ਬਹੁਤ ਸੋਹਣਾ ਜਾਂਦਾ ਤਾ ਇਹ, ਰੋਂਦਾ ਨਹੀਂ ਤਾ। ਹੁਣ ਤਾਂ ਬਸ ਪਤਾ ਨਹੀਂ ਕਿਆ ਗੱਲ ਹੋ ਗਈ, ਗੱਡੀ ਦੇ ਵਿੱਚ ਬੈਠਦੇ ਸਾਰ ਰੋਣ ਲੱਗ ਜਾਂਦਾ, ਫਿਰ ਫਿਰ ਥੋੜੀ ਕੁ ਦੂਰ ਜਾ ਕੇ ਚੁੱਪ ਕਰ ਜਾਂਦਾ। ਹੁਣ ਸ਼ਾਂਤ ਹੈ ਇਹ, ਹੈ ਨਾ ਰਾਘਵ? ਸ਼ਾਂਤ ਹੈ ਤੂੰ? ਬਾਏ ਕਰਦੇ ਹੁਣ ਫਿਰ, ਕਹਿੰਦੇ ਬਾਏ, ਬਾਏ ਕਰਦੇ, ਬਾਏ ਬਾਏ। ਠੀਕ ਹੈ, ਚਾਕਲੇਟ ਦਿਖਾ ਦੇ। ਹਾਂ, ਚਾਕਲੇਟ ਖਾ ਰਿਹਾ ਬਾਈ ਰਾਘਵ ਹੁਣ। ਹੁਣ ਚੁੱਪ ਕਰ ਗਿਆ ਇਹ, ਸ਼ਾਂਤ ਹੋ ਗਿਆ। ਚਲੋ ਕਹਿੰਦੇ ਅੱਗੇ ਮਿਲਦੇ ਆਪਾਂ, ਹੈ ਨਾ? ਹਾਂਜੀ ਬਾਈ, ਅਹ ਇੱਕ ਮੈਨੂੰ YouTube ਨੇ ਮੈਸੇਜ ਭੇਜਿਆ ਏ। ਉਹ ਮੈਸੇਜ ਵਿੱਚ ਲਿਖਿਆ ਵੀ ਮ- ਇੱਕ ਵੀਡੀਓ ਪਾਈ ਸੀ ਮੈਂ, ਮਤਲਬ ਸ਼ਕਲ ਮੇਰੀ ਦੀ, ਆਵਾਜ਼ ਕਿਸੇ ਹੋਰ ਦੀ ਸੀ। ਉਹਨਾਂ ਨੇ ਮਤਲਬ ਉਹ ਮਿਊਟ ਕਰਤੀ। ਉਹ ਉਹ ਕਹਿੰਦੇ ਵੀ ਨਹੀਂ, ਤੁਸੀਂ ਉਹ ਨਹੀਂ ਕਰ ਸਕਦੇ। ਤਾਂ ਬਾਈ ਜਿਹੜੇ ਵੀਰ ਮੇਰੇ YouTube channel ਵੈਸੇ ਬਣਾ ਰਹੇ, ਲੋਕਾਂ ਨੂੰ ਵੈਸੇ ਜ਼ਿਆਦਾ ਨੌਲੇਜ ਮੈਨੂੰ ਨਹੀਂ ਹੈਗੀ ਇੰਨੀ, ਵੈਸੇ ਘੱਟ ਹੀ ਹੈ। ਪਰ ਅ, ਇਹੋ ਜਿਹੀ ਵੀਡੀਓ ਵੈਸੇ ਨਾ ਪਾ, ਮੈਂ ਆਪਣੀ ਓਰੀਜਨਲ ਵੀਡੀਓ ਪਾਓ ਜਿੰਨੀ ਪਾ ਸਕਦੇ ਹਾਂ ਆਪਾਂ, ਕਿਉਂਕਿ ਮੈਂ ਵੀ ਬਹੁਤ ਪਾਈਆਂ ਹੋਈਆਂ ਏ। ਤੇ ਇੱਕ ਮੇਰਾ ਫੇਸਬੁੱਕ ਚੈਨਲ, ਮੇਰਾ ਫੇਸਬੁੱਕ ਮਤਲਬ ਪੇਜ ਤਾਂ ਮੇਰਾ ਵਧੀਆ ਗਰੋ ਹੋਇਆ ਵਾ ਤਾਂ ਉਹ ਉਡਾਤਾ। ਉਹਤੇ ਤੇ ਵੀ ਮੇਰੇ ਤੇ ਸ਼ਾਇਦ ਗਲਤੀਆਂ ਹੋਈਆਂ ਕੁਛ ਜਾਂ ਕਿਆ ਹੋਇਆ ਮੈਨੂੰ ਨਹੀਂ ਸਮਝ ਆਈ, ਪੂਰਾ ਪੇਜ ਹੀ ਖਤਮ ਹੋ ਗਿਆ ਮੇਰਾ। ਉਹ ਪੇਜ ਦੁਬਾਰਾ ਮੈਂ ਹੁਣ ਬਣਾਇਆ ਏ ਤੇ ਚਲੋ ਸੁੱਖ ਨਾਲ ਵਧੀਆ ਬਣ ਗਿਆ, ਚੱਲ ਗਿਆ। ਤੇ ਆ ਵੀਰਾਂ ਨੂੰ ਆਹੀ ਆ ਵੀ ਭਾਈ ਆਪਣਾ ਮਤਲਬ ਵੀ ਨੌਲੇਜ ਲੈ ਕੇ ਕੰਮ ਕਰੋ।
ਮੈਨੂੰ ਵੀ ਇੰਨੀ ਬਹੁਤੀ ਜ਼ਿਆਦਾ ਨੌਲੇਜ ਨਹੀਂ ਹੈਗੀ, ਜਿੰਨੀ ਕੁ ਹੈਗੀ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਕਿਸੇ ਦੀ ਵੀਡੀਓ ਨਾ ਪਾਓ, ਆਪਣੀ ਵੀਡੀਓ ਪਾਓ ਜਿੰਨੀਆਂ ਪਾ ਸਕਦੇ ਆਪਾਂ ਫੇਸਬੁੱਕ ਤੇ ਵੀ ਤੇ YouTube channel ਤੇ ਵੀ, ਤਾਂ ਵਧੀਆ ਚੱਲੂ। ਠੀਕ ਨਹੀਂ ਬਈ, ਹੈਨਾ? ਆਪਾਂ ਹੋਰ ਦੀ ਨਾ ਪਾਈਏ ਤਾਂ ਚੰਗੀ ਗੱਲ ਹੈ। ਆਹ ਸੜਕ ਆ ਬਈ, ਇਹ ਟੋਟਾ ਇੱਥੇ ਦੇ ਇੰਨਾ ਕੁ ਬਹੁਤ ਜ਼ਿਆਦਾ ਬੁਰਾ ਹਾਲ ਹੈ ਟੋਟੇ ਦਾ। ਦੁਪਹਿਰੇ ਤੇ ਉਧਰ ਛੁੱਟੀ ਦਾ ਟਾਈਮ ਹੋਇਆ ਵਾ ਹੁੰਦਾ, ਹੋ ਸਕਦਾ ਵੀ ਸਵੇਰ ਦੇ ਟਾਈਮ, ਕਿਉਂਕਿ ਮੈਂ ਸਵੇਰੇ ਜਲਦੀ ਲੰਘ ਜਾਂਦਾ ਇੱਥੇ ਤੇ ਤੇ ਅੱਠ ਨੌ ਵਜੇ ਡਿਊਟੀ ਦਾ ਟਾਈਮ ਹੁੰਦਾ ਸਾਰਿਆਂ ਦਾ, ਜਾਮ ਲੱਗ ਜਾਂਦਾ ਇੱਥੇ ਕਾਫੀ ਜ਼ਿਆਦਾ। ਟੋਏ ਪਏ ਹੋਏ ਆ। ਹਰੇਕ ਬੰਦਾ ਬਾਈ ਆਪਣੇ ਆਪ ਸੇਫ ਰਹਿਣਾ ਚਾਹੁੰਦਾ ਵੀ ਮੈਂ ਆਪਣੀ ਗੱਡੀ ਟੋਏ ਵਿੱਚ ਨਾ ਵਾੜਾਂ, ਕਿਉਂਕਿ ਬਹੁਤ ਗੱਡੀਆਂ ਖਰਾਬ ਹੋ ਚੁੱਕੀਆਂ ਏ ਇਸ ਰੋਡ ਤੇ। ਕਈਆਂ ਕੇ ਟਾਇਰ ਪੈਂਚਰ ਹੋ ਗਏ, ਕਈਆਂ ਦਾ ਕੁਛ ਟੁੱਟ ਗਿਆ, ਕੁਛ ਹੋ ਗਿਆ, ਕੁਛ ਮਤਲਬ ਕਾਫੀ ਨੁਕਸਾਨ ਹੋਇਆ ਹੈ ਲੋਕਾਂ ਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਸੜਕ ਦਾ। ਹੈ ਥੋੜ੍ਹਾ ਜਿਹਾ ਕੁ ਟੋਟਾ, ਇਹ ਥੋੜ੍ਹੇ ਜਿਹੇ ਟੋਟੇ ਨੂੰ ਹੱਥ ਲਵਾ ਤੇ ਜਿਸ ਦਿਨ ਬਾਰਿਸ਼ ਹੋ ਗਈ ਤਾਂ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ। ਫਿਰ ਪਾਣੀ ਕਾਫੀ ਖੜ ਜਾਂਦਾ ਨਾ ਇੱਥੇ, ਇੱਥੇ ਤਾਂ ਪੂਰੀ ਨਦੀ ਬਣ ਜਾਂਦੀ ਆ ਆਹ ਸੜਕ। ਇਹ ਭਰਾਵਾ ਓਏ, ਸਾਈਡ ਹੋ ਜਾਓ। ਆਹ ਦੇਖੋ, ਇੱਥੇ ਤਾਂ ਭਰਤੇ ਟੋਏ, ਬਹੁਤ ਬੁਰਾ ਹਾਲ ਤਾਂ ਬਈ ਆ। ਜਿਹੜਾ ਭਰਤੇ ਹਾਲੇ ਟੋਏ ਤਾਂ ਬਹੁਤ ਬੁਰਾ ਹਾਲ ਤਾਂ ਨਾ ਟੋਇਆਂ ਦਾ। ਦੋ ਦੋ ਫੁੱਟ ਡੂੰਘੇ ਟੋਏ ਦੇ ਸਿੱਧੇ। ਆਹ ਜਿਹੜੀ ਅੱਸੀ ਦੀ ਨਾ, ਉਹ ਟਾਇਰਾਂ 'ਚ ਵੱਜਦੀ ਸੀ, ਪੈਂਚਰ ਹੋ ਜਾਂਦੇ ਤੇ ਟਾਇਰ ਫਟ ਜਾਂਦੇ ਤੇ ਜਾਂ ਕੁਛ ਨਾ ਕੁਛ ਟੁੱਟ ਜਾਂਦਾ ਤਾ। ਅੱਗੇ ਤੋਂ ਠੀਕ ਹੈ। ਬਹੁਤ ਬੁਰਾ ਹਾਲ ਹੈ। ਹੈ ਬਾਈ।